ਆਹ ਦੋ ਟਰੈਕਟਰ ਖੜੇ ਇਹਨਾਂ ਦੇ ਬਾਈ ਹੁਣਾਂ ਦੇ, ਇੱਕ ਤਾਂ ਫਾਰਮਟ੍ਰੈਕ ਸੱਠ ਤੇ ਇੱਕ ਅੱਠ ਸੌ ਪਚਵੰਜਾ ਆਹ। ਇਹਨਾਂ ਦਾ ਪੁੱਛਦੇ ਆ। ਦੱਸਿਓ ਬਾਈ ਟਰੈਕਟਰ ਬਾਰੇ ਕਿਵੇਂ ਇਹ?
ਇਹ ਬਾਈ ਜੀ ਗਿਆਰਾਂ ਮਾਡਲ ਟਰੈਕਟਰ ਆ, ਸੁਪਰ ਮੈਕਸ ਟਰੈਕਟਰ ਆ, ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਰ, ਰਿਵਰਸ ਪੀਟੀਓ ਆ, ਸੈਕਿੰਡ ਪਾਰਟੀ ਦਾ ਨੰਬਰ ਹੈ, ਨਾਂ ਕਾਪੀ ਜਗਰਾਵਾਂ ਦਾ ਨੰਬਰ ਆ, ਸੈਕਿੰਡ ਪਾਰਟੀ ਆ।
ਠੀਕ ਆ। ਠੀਕ ਆ ਬਾਈ। ਠੀਕ ਆ। ਹਾਂ ਹਾਂ
ਬਾਕੀ ਟਾਇਰ ਟੂਰ ਚਾਰੇ ਕੱਚੇ ਆ,
ਹਾਂ, ਟਾਇਰ ਟੂਰ ਨਵੇਂ ਪੂਰੇ ਚੰਗੇ ਪਏ ਨਾ।
ਟਾਇਰ ਹੈਗੇ ਆ ਪਝੱਤਰ ਪੈਸੇ ਚਾਰੇ, ਸੋਲਾਂ ਦੇ ਟਾਇਰ ਆ।
ਹਾਂ, ਪਝੱਤਰ ਕੁ ਪੈਸੇ ਹੈਗੇ ਆ। ਹਾਂ, ਤੇ ਟਰੈਕਟਰ ਪੂਰਾ ਸਾਫ਼ ਆ।
ਆ power steering top model tractor ਆ।
ਠੀਕ ਆ, ਟੌਪ ਆ। ਕਿੰਨਾ ਰੇਟ ਰੂਟ ਮੰਗਦੇ ਇਹਦਾ?
ਇਹ ਬਾਈ ਜੀ ਗਿਆਰਾਂ ਮਾਡਲ ਆ, ਰੇਟ ਇਹਦਾ ਚਾਰ ਲੱਖ ਰੁਪਈਆ ਮਾਲਕ ਡਿਮਾਂਡ ਕਰਦੇ ਆ।
ਅੱਛਾ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂ, ਬਾਕੀ ਮੌਕੇ ਤੇ ਮਾਨ ਤਾਨ ਹੋ ਜਾਊਗਾ। ਆਹ ਮੋਗਾ ਹੀ ਵੀਰੇ।
ਹਾਂ ਹਾਂ, ਠੀਕ ਆ। ਉਹ ਟਰੈਕਟਰ ਵੀ ਆਪਣਾ ਹੀ ਆ?
ਆਹ ਟਰੈਕਟਰ ਸਾਫ ਸੁਥਰਾ, ਸਰਵਿਸ ਸੁਰਵਿਸ ਨਵੀਂ ਹੋਈ ਵੀ ਆ ਜਮਾ, ਇੰਜਨ ਗੇਅਰ ਦਾ ਜਮਾ ਸਹੀ ਆ ਟਰੈਕਟਰ।
ਠੀਕ ਆ। ਠੀਕ ਆ, ਕੋਈ ਗੁੰਜਾਇਸ਼ ਨਹੀਂ ਇਹ 'ਚ, ਟਰੈਕਟਰ ਸਾਫ਼ ਆ ਪੂਰਾ।
ਬਾਕੀ ਰੰਗ ਟਰੈਕਟਰ ਪੂਰਾ ਸਾਫ ਆ, ਬਾਕੀ ਸਮਾਨ ਸਮੂਨ ਡੈਕ ਡੁੱਕਾ ਹੀ ਲਾਲ ਲੱਗਿਆ ਵਾ।
ਡੈਕ ਡੁੱਕ ਵਧੀਆ ਲੱਗਾ, ਛਤਰੀ ਛੁਤਰੀ ਚੰਗੀ ਲੱਗੀ ਨਾ, ਬੰਪਰ ਵੀ ਵਧੀਆ ਲੱਗਾ।
ਹਾਂ, ਮੋਬਾਈਲ ਨੰਬਰ ਪਾ ਦੀ ਨਾਲ ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ, ਚੌਵੀ ਚਾਰ ਸੌ ਇੱਕ।
ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ।
ਹਾਂ
ਠੀਕ ਆ। ਉਹ ਸਵਰਾਜ ਹੀ ਆਪਣਾ,
ਹਾਂ, ਸਵਰਾਜ ਅੱਠ ਸੌ ਪਚਵੰਜਾ।
ਉਹਦੇ ਬਾਰੇ ਵੀ ਦੱਸ ਦਿਓ ਮਾੜਾ ਜਿਹਾ।
ਇਹ ਬਾਈ ਜੀ ਇਹ ਚੌਦਾਂ ਮਾਡਲ ਟਰੈਕਟਰ ਆ, ਟਾਇਰ ਇਹਦੇ ਲਾਲਾ ਚਾਰੇ ਹੈਗੇ ਆ ਪਚਾਸੀ ਨੱਬੇ ਪੈਸੇ ਟਾਇਰਾਂ ਦੇ।
ਅੱਛਾ। ਹਾਂ ਹਾਂ,
ਇਹ ਵੀ ਟਰੈਕਟਰ ਸਾਫ ਸੁਥਰਾ ਰੀਜਨਲ ਟਰੈਕਟਰ ਆ,
ਠੀਕ ਆ ਜੀ।
ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ, ਰਿਵਰਸ ਵੀਡੀਓ ਵਾਲਾ ਟਰੈਕਟਰ ਆ ਇਹ ਵੀ।
ਠੀਕ ਆ।
ਬਾਕੀ ਕੰਡੀਸ਼ਨ ਸਾਹਮਣੇ ਦਿਖਾ ਦੇ, ਚਾਰ ਸਪੇਰਾ ਕੈਮਰਾ ਆ, ਮਰਗਾਰ ਮਰਗੂੜਾ ਹੀ ਪਏ ਆ ਟਰੈਕਟਰ ਦੇ ਬਾਈ।
ਹਾਂ, ਕੰਡੀਸ਼ਨ ਤਾਂ ਓਰੀਜਨਲ ਪਿਆ ਸਾਰਾ ਨਾ ਸਮਾਨ। ਇਹਦੇ ਕਿੰਨੇ ਪੈਸੇ ਮੰਗਦੇ ਬਈ?
ਇਹਦਾ ਰੇਟ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ, ਮੌਕੇ ਤੇ ਮਾਨਤਾਨ ਹੋ ਜੂਗਾ ਇਹ 'ਚ।
ਮੌਕੇ ਤੇ ਹੋ ਜਾਊਗਾ।
ਹਾਂ,
ਠੀਕ ਆ ਬਾਈ, ਠੀਕ ਆ। ਇਹਦਾ ਆਪਣਾ ਨੰਬਰ ਵੀ ਦੱਸ ਦਿਓ ਬਾਈ, ਤੁਹਾਡਾ ਹੀ ਇਹਦਾ ਨਾ।
ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ,
ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ, ਪਿੰਡ ਮੌੜ ਆਪਣਾ।
ਚੌਵੀ ਚਾਰ ਸੌ ਇੱਕ। ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ।